ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ ਛੋਲੇ ਭਟੂਰਿਆਂ ਦੀ ਰੈਸਪੀ ਬਾਰੇ। ਸੋ ਅੱਜ ਆਪਾਂ ਨੇ ਛੋਲੇ ਭਟੂਰਿਆਂ ਦੀ ਰੈਸਪੀ ਜਿਹੜੀ ਬਣਾ ਕੇ ਤਿਆਰ ਕਰੀ ਹੈ ਜੀ। ਸੋ ਜਿਹੜਾ ਜਿਹੜਾ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ ਬਣਾਏ ਆ, ਤੁਹਾਨੂੰ ਵੀਡੀਓ 'ਚ ਦੱਸਦੇ ਆ, ਵੀਡੀਓ ਨਾਲ ਬਣੇ ਰਹੋ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਹ ਦੇਖੋ ਜੀ, ਕਿੰਨੇ ਵਧੀਆ ਭਟੂਰੇ ਜਿਹੜੇ ਬਣ ਕੇ ਤਿਆਰ ਹੋਏ ਆ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਛੋਲੇ ਤੇ ਭਟੂਰੇ, ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਛੋਲੇ ਭਟੂਰੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੇ ਆਪਾਂ ਨੂੰ ਛੋਲੇ, ਠੀਕ ਹੈ ਜੀ। ਛੋਲੇ ਆਪਾਂ ਨੇ ਰਾਤ ਭਰ ਭਿਓ ਕੇ ਰੱਖ ਲਏ ਤੇ ਆਪਣੇ ਕੋਲ ਹੈਗੇ ਆ ਵਾਈਟ ਤੇ ਬਲੈਕ, ਠੀਕ ਹੈ ਜੀ, ਯਾਨੀ ਚਿੱਟੇ ਔਰ ਕਾਲੇ ਆਪਣੇ ਕੋਲ ਛੋਲੇ ਆਪਾਂ ਨੇ ਭਿਓ ਕੇ ਰੱਖੇ ਤੇ ਇਹ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਜਿਹੜੇ ਬੋਇਲ ਕਰ ਲੂੰਗੇ। ਛੋਲੇ ਬੋਇਲ ਕਰਨ ਦੇ ਵਾਸਤੇ ਆਪਾਂ ਇਹਨਾਂ ਨੂੰ ਇੱਕ ਕੁੱਕਰ ਦੇ ਵਿੱਚ ਪਾ ਲਾਂਗੇ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਆ ਲਓ ਜੀ, ਪਾਣੀ ਛੋਲਿਆਂ ਤੋਂ ਸਿਰਫ ਇੱਕ ਦੋ ਉਂਗਲ ਹੈ ਜਿਹੜਾ ਉੱਪਰ ਹੋਣਾ ਚਾਹੀਦਾ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ। ਤੇ ਲਓ ਜੀ, ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਖੜ੍ਹੇ ਮਸਾਲੇ ਐਡ ਕਰ ਲੂੰਗੇ, ਜਿਵੇਂ ਕਿ ਦਾਲਚੀਨੀ ਹੋ ਗਈ, ਛੋਟੀ ਬੜੀ ਇਲਾਇਚੀ, ਲੌਂਗ, ਠੀਕ ਹੈ ਜੀ, ਇੱਕ ਤੇਜ਼ ਪੱਤਾ ਹੋ ਗਿਆ। ਤੇ ਇਹਦਾ ਲਾ ਦਾਂਗੇ ਆਪਾਂ ਢੱਕਣ। ਢੱਕਣ ਲਾ ਕੇ ਹੁਣ ਗੈਸ ਬਾਲ ਦਿੰਦੇ ਆ ਜੀ ਆਪਾਂ। ਤੇ ਲਓ ਜੀ, ਜਦੋਂ ਤੱਕ ਆਪਣੇ ਜਿਹੜੇ ਛੋਲੇ ਬੋਇਲ ਹੁੰਦੇ ਆ, ਆਪਾਂ ਭਟੂਰਿਆਂ ਦਾ ਜਿਹੜਾ ਡੋ ਹੈ ਉਹ ਤਿਆਰ ਕਰੂੰਗੇ, ਠੀਕ ਹੈ ਜੀ। ਤੇ ਲਓ ਜੀ, ਇੱਥੇ ਆਪਾਂ ਲੈ ਰਹੇ ਹਾਂ ਤਿੰਨ ਕੌਲੀਆਂ ਲਵਾਂਗੇ ਆਪਾਂ ਮੈਦੇ ਦੀਆਂ, ਠੀਕ ਹੈ ਜੀ। ਆਹ ਦੇਖੋ, ਐਦਾਂ ਦੀ ਆਪਾਂ ਨੇ ਤਿੰਨ ਕੌਲੀਆਂ ਨਾਪ ਲੈਣੀਆਂ ਏ, ਠੀਕ ਹੈ ਜੀ। ਤੇ ਲਓ ਜੀ, ਤਿੰਨ ਕੌਲੀ ਮੈਦਾ ਹੋ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਸੂਜੀ, ਠੀਕ ਹੈ ਜੀ, ਬਰੀਕ ਸੂਜੀ ਲੈਣੀ ਆ। ਆਹ ਲਓ ਜੀ, ਠੀਕ ਹੈ ਜੀ। ਇਹ ਨਾਲ ਭਟੂਰੇ ਆ ਜਿਹੜੇ ਪੂਰੇ ਐਨ ਵਧੀਆ ਬਣਦੇ ਸੂਜੀ ਪਾਉਣ ਨਾਲ। ਆਹ ਦੇਖੋ ਤੁਸੀਂ, ਆਪਾਂ ਨੇ ਅੱਧੀ ਕੌਲੀ ਤੋਂ ਵੀ ਘੱਟ ਆ ਜਿਹੜੀ ਸੂਜੀ ਲੱਤੀ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਐਡ ਕਰ ਲੂੰਗੇ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਐਡ ਕਰ ਲੂੰਗੇ। ਤੇ ਹੁਣ ਇਹਨੂੰ ਕਰ ਦਿੰਦੇ ਆ ਮੈਦੇ ਤੇ ਸੂਜੀ ਨੂੰ ਆਪਾਂ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦਹੀਂ, ਠੀਕ ਹੈ ਜੀ। ਆਹ ਦੇਖੋ, ਤਕਰੀਬਨ ਆਪਾਂ ਨੇ ਇਹਦੇ ਵਿੱਚ 4 ਵੱਡੇ ਚਮਚ ਆ ਜਿਹੜੇ ਦਹੀਂ ਦੇ ਪਾ ਲੈਣੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ, ਥੋੜ੍ਹੀ ਜਿਹੀ ਫਲਾਵਟ ਵਾਸਤੇ, ਜਾਂ ਬੇਕਿੰਗ ਪਾਊਡਰ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਆਹ ਇੰਨਾ ਕੁ ਜਿਹੜਾ ਆਪਾਂ ਨੇ ਇਹਦੇ ਵਿੱਚ ਸੋਡਾ ਪਾਉਣਾ, ਠੀਕ ਹੈ ਜੀ, ਇੱਕ ਚੁਟਕੀ। ਤੇ ਲਓ ਜੀ, ਇੱਕ ਚੁਟਕੀ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਪਾ ਲਾਂਗੇ। ਤੇ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਸ਼ੂਗਰ, ਠੀਕ ਹੈ ਜੀ। ਆਹ ਦੇਖੋ, ਇੰਨੀ ਕੁ ਆਪਾਂ ਨੇ ਚੀਨੀ ਪਾਉਣੀ ਆ।
ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਉਂਗੇ, ਇਹ ਪਾਈ ਵੀ ਵਧੀਆ ਲੱਗਦੀ ਹੈ ਭਟੂਰਿਆਂ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਮਿਕਸ, ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ। ਆਹ ਦੇਖੋ, ਜ਼ਿਆਦਾ ਪਾਣੀ ਨਹੀਂ ਪਾਉਣਾ ਪਹਿਲਾਂ, ਸਿਰਫ ਆਪਾਂ ਨੇ ਅੱਧੀ ਕੌਲੀ ਹੈ ਜਿਹੜੀ ਪਾਣੀ ਦੀ ਪਾਈ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਾਂਗੇ ਤੇ ਇੱਕ ਵਧੀਆ ਡੋ ਬਣਾ ਕੇ ਤਿਆਰ ਕਰੂੰਗੇ। ਤੇ ਲਓ ਜੀ, ਐਦਾਂ ਦਾ ਡੋ ਆਪਾਂ ਨੇ ਤਿਆਰ ਕਰਨਾ ਹੈ, ਠੀਕ ਹੈ ਜੀ। ਜਦੋਂ ਐਦਾਂ ਸਾਰਾ ਮੈਦਾ ਇਕੱਠਾ ਹੋ ਜਾਵੇ ਨਾ, ਫਿਰ ਆਪਾਂ ਨੇ ਇਹਨੂੰ 3 ਤੋਂ 4 ਵਾਰ ਇਸ ਤਰੀਕੇ ਨਾਲ ਪਟਕਣਾ ਹੈ। ਤੇ ਲਓ ਜੀ, ਐਦਾਂ ਡੋ ਮਾਰਨ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਇਹਦੇ ਉੱਪਰ ਰਿਫਾਈਨਡ ਆਇਲ, ਠੀਕ ਹੈ ਜੀ। 2 ਤੋਂ 3 ਚਮਚ ਜਿਹੜੇ ਆਪਾਂ ਨੇ ਰਿਫਾਈਨਡ ਆਇਲ ਦੇ ਇਹਦੇ ਉੱਪਰ ਪਾ ਲੈਣੇ ਆ ਜੀ। ਤੇ ਉਸ ਤੋਂ ਬਾਅਦ ਆਪਾਂ ਰਿਫਾਈਨਡ ਆਇਲ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ ਡੋ ਨੂੰ, ਠੀਕ ਹੈ ਜੀ। ਤੇ ਡੋ ਦੇ ਵਿੱਚ ਪਾਣੀ ਹੈ ਜਿਹੜਾ ਤੁਸੀਂ ਦੇਖ ਦੇਖ ਕੇ ਪਾਉਣਾ, ਪਹਿਲਾਂ ਜ਼ਿਆਦਾ ਪਾਣੀ ਪੈ ਗਿਆ ਫਿਰ ਜਿਹੜਾ ਕੰਮ ਹੈ ਖਰਾਬ ਹੋ ਜਾਊਗਾ, ਠੀਕ ਹੈ ਜੀ। ਇਸ ਕਰਕੇ ਪਾਣੀ ਪਾਉਣਾ ਦੇਖ ਕੇ। ਤੇ ਇੱਦਾਂ ਦਾ ਡੋ ਆ ਜਿਹੜਾ ਤੁਸੀਂ ਤਿਆਰ ਕਰਨਾ ਹੈ, ਠੀਕ ਹੈ ਜੀ। ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਨਰਮ। ਤੇ ਲਓ ਜੀ, ਹੁਣ ਇਹ ਡੋ ਨੂੰ ਆਪਾਂ ਇਕੱਠਾ ਕਰਕੇ ਢੱਕ ਕੇ ਚੰਗੀ ਤਰ੍ਹਾਂ ਰੱਖ ਦੂੰਗੇ ਤਕਰੀਬਨ 15 ਤੋਂ 20 ਮਿੰਟ ਵਾਸਤੇ। ਤੇ ਲਓ ਜੀ, ਇਸ ਤਰੀਕੇ ਦਾ ਡੋ ਜਿਹੜਾ ਭਟੂਰਿਆਂ ਦਾ ਆਪਾਂ ਨੇ ਤਿਆਰ ਕਰ ਲੈਣਾ, ਠੀਕ ਹੈ ਜੀ। ਇਹ ਬਿਲਕੁਲ ਸਿੰਪਲ ਤਰੀਕਾ ਹੈ ਭਟੂਰੇ ਬਣਾਉਣੇ ਦਾ, ਤੁਹਾਨੂੰ ਐਨ ਵਧੀਆ ਭਟੂਰੇ ਬਣਾ ਕੇ ਆਪਾਂ ਦਿਖਾਉਂਗੇ। ਤੇ ਲਓ ਜੀ, ਡੋ ਆਪਣਾ ਰੈਡੀ ਆ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਕੱਪੜਾ ਏ ਇਹਨੂੰ ਗਿੱਲਾ ਕਰਕੇ ਨਿਚੋੜ ਕੇ ਢੱਕ ਕੇ ਰੱਖ ਦੂੰਗੇ। ਤੇ ਲਓ ਜੀ, ਡੋ ਨੂੰ ਆਪਾਂ ਚੰਗੀ ਤਰ੍ਹਾਂ ਗਿੱਲੇ ਕੱਪੜੇ ਨਾਲ ਕਵਰ ਕਰਕੇ ਜਿਹੜਾ ਰੱਖ ਦੂੰਗੇ। ਤੇ ਜਦੋਂ ਤੱਕ ਆਪਣਾ ਡੋ ਤਿਆਰ ਹੁੰਦਾ, ਉਦੋਂ ਤੱਕ ਆਪਾਂ ਜਿਹੜੇ ਛੋਲੇ ਉਹ ਤਿਆਰ ਕਰ ਲੈਂਦੇ ਆ ਜੀ। ਤੇ ਲਓ ਜੀ, ਇੱਧਰ ਜਿਹੜੇ ਚਣੇ ਵੀ ਆਪਣੇ ਬੋਇਲ ਹੋ ਚੁੱਕੇ ਆ ਜੀ, ਠੀਕ ਹੈ ਜੀ। ਆਹ ਦੇਖੋ ਕਿੰਨੇ ਵਧੀਆ ਇਹ ਬੋਇਲ ਹੋਏ ਆ। 4 ਸੀਟੀਆਂ ਆਪਾਂ ਨੇ ਲਵਾਈਆਂ ਇਹਨਾਂ ਨੂੰ, 4 ਸੀਟੀਆਂ ਦੇ ਵਿੱਚ ਐਨ ਕੁੱਕ ਹੋ ਗਿਆ ਜੀ ਪੂਰੇ ਇਹ। ਤੇ ਲਓ ਜੀ, ਹੁਣ ਆਪਾਂ ਛੋਲਿਆਂ ਨੂੰ ਮਾਰਦੇ ਹਾਂ ਤੜਕਾ। ਤੇ ਲਓ ਜੀ, ਤੜਕਾ ਲਾਉਣ ਦੇ ਲਈ ਆਪਾਂ ਨੇ ਇੱਕ ਬਰਤਨ ਲੈ ਲਿਆ, ਠੀਕ ਹੈ ਜੀ, ਦੇਗਾ ਲੈ ਲਿਆ ਏ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮਸਟਰਡ ਆਇਲ, ਯਾਨੀ ਸਰ੍ਹੋਂ ਦਾ ਤੇਲ। ਤੇ ਲਓ ਜੀ, ਸਰ੍ਹੋਂ ਦਾ ਤੇਲ ਪਾ ਲਾਂਗੇ ਇਹਦੇ ਵਿੱਚ ਤੇ ਇਹਨੂੰ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਤੇਲ ਜਦੋਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਇੱਕ ਪੀਸ ਪਾਵਾਂਗੇ ਦਾਲਚੀਨੀ ਦਾ, ਤੇਜ਼ ਪੱਤਾ ਹੋ ਗਿਆ, ਤੇ ਨਾਲੇ ਪਾ ਦਾਂਗੇ ਆਪਾਂ ਇਹਦੇ ਵਿੱਚ ਜੀਰਾ 1 ਚਮਚ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਤੇ ਲਓ ਜੀ, ਜਦੋਂ ਹਲਕੇ ਜਿਹੇ ਮਸਾਲੇ ਚਟਕ ਗਏ, ਫਿਰ ਆਪਾਂ ਇਹਦੇ ਵਿੱਚ 2 ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਕੱਟੇ ਹੋਏ ਪਾ ਦੂੰਗੇ, ਠੀਕ ਹੈ ਜੀ। 2 ਪਿਆਜ਼ ਲੈਣੇ ਆਪਾਂ ਨੇ। ਤੇ ਇਹ ਪਿਆਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨੂਗੇ। ਤੇ ਜਦੋਂ ਵੀ ਆਪਾਂ ਪਿਆਜ਼ ਭੁੰਨਣ ਲੱਗਦੇ ਹਾਂ ਜੀ, ਉਹਦੇ ਵਿੱਚ ਹਲਕਾ ਜਿਹਾ ਨਮਕ ਪਾ ਦਿਓ। ਜਦੋਂ ਨਮਕ ਪਾਉਂਦੇ ਆ ਨਾ, ਪਿਆਜ਼ ਆ ਜਿਹੜੇ ਥੋੜ੍ਹੇ ਜਿਹੇ ਛੇਤੀ ਭੁੰਨ ਹੋ ਜਾਂਦੇ ਆ। ਤੇ ਲਓ ਜੀ, ਹੁਣ ਪਿਆਜ਼ਾਂ ਨੂੰ ਆਪਾਂ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਭੁੰਨੇ ਗਏ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਹਰੀ ਮਿਰਚ, ਅਦਰਕ, ਲਸਣ, ਠੀਕ ਹੈ ਜੀ। ਆਪਾਂ ਨੇ ਕੁੱਟ ਲਏ ਤੇ ਕੁੰਡੀ ਦੇ ਵਿੱਚ ਇੱਦਾਂ ਦੇ ਕਰਕੇ ਆਪਾਂ ਨੇ 3 ਤੋਂ 4 ਹਰੀਆਂ ਮਿਰਚਾਂ ਲੈ ਲੈਣੀਆਂ ਤੇ ਥੋੜ੍ਹਾ ਜਿਹਾ ਅਦਰਕ, ਥੋੜ੍ਹਾ ਜਿਹਾ ਲਸਣ, ਠੀਕ ਹੈ ਜੀ। ਉਹਨਾਂ ਦਾ ਪੇਸਟ ਬਣਾ ਕੇ ਇੱਦਾਂ ਦਾ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਜਦੋਂ ਆਪਣੇ ਪਿਆਜ਼ ਭੁੰਨ ਹੋ ਗਏ।
ਤੇ ਲਓ ਜੀ, ਇਹਨੂੰ ਵੀ ਭੁੰਨ ਲੂੰਗੇ ਆਪਾਂ 1-2 ਮਿੰਟ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ 1 ਚਮਚ ਦੇਗੀ ਮਿਰਚ ਤੇ ਅੱਧਾ ਚਮਚ ਪਾਵਾਂਗੇ ਆਪਾਂ ਟਰਮਰਿਕ ਪਾਊਡਰ, ਯਾਨੀ ਕਿ ਹਲਦੀ। ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨੂਗੇ। ਤੇ ਲਓ ਜੀ, ਜਦੋਂ ਦੇਗੀ ਮਿਰਚ ਤੇ ਹਲਦੀ ਭੁੰਨੀ ਗਈ, ਫਿਰ ਆਪਾਂ ਇਹਦੇ ਵਿੱਚ 3 ਟਮਾਟਰ ਜਿਹੜੇ ਬਰੀਕ ਕੱਟੇ ਹੋਏ ਉਹ ਐਡ ਕਰ ਲੂੰਗੇ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਹੁਣ ਨਮਕ, ਠੀਕ ਹੈ ਜੀ। ਤੇ ਲਓ ਜੀ, ਨਮਕ ਪਾ ਲੂੰਗੇ। ਤੇ ਹੁਣ ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਭੁੰਨਦੇ ਹਾਂ ਤੇ ਨਾਲੇ ਥੋੜ੍ਹਾ ਜਿਹਾ ਐਡ ਕਰ ਦਿੰਦੇ ਹਾਂ ਪਾਣੀ, ਤਾਂ ਜੋ ਮਸਾਲਾ ਜਿਹੜਾ ਥੱਲੇ ਨਾ ਲੱਗੇ। ਤੇ ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਦੇ ਹਾਂ। ਤੇ ਲਓ ਜੀ, ਟਮਾਟਰ ਆ ਜਿਹੜੇ ਆਪਣੇ ਐਨ ਗਲ ਚੁੱਕੇ ਆ ਜੀ, ਮਸਾਲਾ ਯਾਨੀ ਵਧੀਆ ਬਣ ਗਿਆ ਆਪਣਾ ਪੂਰਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰ ਲਵਾਂਗੇ, ਠੀਕ ਹੈ ਜੀ। ਧਨੀਆ ਪਾਊਡਰ ਪਾਵਾਂਗੇ 2 ਚਮਚ ਛੋਟੇ ਤੇ 1 ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ, ਠੀਕ ਹੈ ਜੀ, ਤਿੱਖੇ ਵਾਸਤੇ। ਤੇ ਲਓ ਜੀ, ਇਹ ਮਸਾਲਿਆਂ ਨੂੰ ਵੀ ਭੁੰਨ ਲੈਂਦੇ ਆਪਾਂ 1-2 ਮਿੰਟ ਹੋਰ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਹੈ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਜਿਹੜੇ ਆਪਾਂ ਨੇ ਚਣੇ ਬੋਇਲ ਕਰਕੇ ਰੱਖੇ ਤੇ। ਤੇ ਲਓ ਜੀ, ਚਣੇ ਆਪਾਂ ਨੇ ਪਾ ਲਏ ਆ ਜੀ ਮਸਾਲੇ ਦੇ ਵਿੱਚ। ਤੇ ਇਹਨਾਂ ਨੂੰ ਗਾੜੇ ਪਤਲੇ ਆ ਜਿਹੜੇ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਠੀਕ ਹੈ ਜੀ। ਜਿੰਨੇ ਕੁ ਤੁਹਾਨੂੰ ਸਬਜ਼ੀ ਛੋਲਿਆਂ ਦੀ ਗਾੜੀ ਪਸੰਦ ਹੈ ਗਾੜੀ ਕਰ ਲਿਓ ਜਾਂ ਥੋੜ੍ਹਾ ਬਹੁਤਾ ਪਾਣੀ ਪਾ ਲਿਓ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ 1 ਚਮਚ ਪਾਵਾਂਗੇ ਚਨਾ ਮਸਾਲਾ ਤੇ ਅੱਧਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ, ਠੀਕ ਹੈ ਜੀ, ਖਟਿਆਸ ਵਾਸਤੇ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਕਾਲਾ ਨਮਕ, ਅੱਧਾ ਚਮਚ। ਕਾਲੇ ਨਮਕ ਨਾਲ ਵੀ ਵਧੀਆ ਫਲੇਵਰ ਆਉਂਦਾ ਐਨ ਪੂਰਾ। ਤੇ ਲਓ ਜੀ, ਥੋੜ੍ਹੀ ਜਿਹੀ ਕਸੂਰੀ ਮੇਥੀ ਹੋ ਗਈ। ਤੇ ਨਾਲ ਹੀ ਆਪਾਂ ਨੇ ਥੋੜ੍ਹਾ ਜਿਹਾ ਛੋਲਿਆਂ ਦਾ ਪਾਣੀ ਕੱਢ ਕੇ ਰੱਖਿਆ ਸੀਗਾ, ਠੀਕ ਹੈ ਜੀ, ਉਹ ਵੀ ਐਡ ਕਰ ਲੂੰਗੇ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ 10 ਕੁ ਮਿੰਟ ਆ ਜਿਹੜਾ ਐਨ ਚੰਗੀ ਤਰ੍ਹਾਂ ਪਕਾਉਂਗੇ, ਤਾਂ ਜੋ ਛੋਲਿਆਂ 'ਚ ਮਸਾਲਿਆਂ ਦਾ ਫਲੇਵਰ ਐਨ ਵਧੀਆ ਆ ਜਾਵੇ। ਤੇ ਨਾਲੇ ਆਪਾਂ ਨੇ ਥੋੜ੍ਹੇ ਜਿਹੇ ਛੋਲੇ, ਠੀਕ ਹੈ ਜੀ, ਤੋੜ ਕੇ ਰੱਖੇ ਤੇ ਮੈਸ਼ ਕਰਕੇ, ਤਾਂ ਜੋ ਤਰੀ ਹੈ ਜਿਹੜੀ ਗਾੜੀ ਹੋ ਜਾਵੇ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ। ਤੇ ਲਓ ਜੀ, ਹੁਣ ਚਣਿਆਂ ਨੂੰ ਆਪਾਂ ਐਨ ਚੰਗੀ ਤਰ੍ਹਾਂ ਪਕਾਉਂਦੇ ਆ ਜੀ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ, ਠੀਕ ਹੈ ਜੀ। ਛੋਲਿਆਂ ਦੀ ਆ ਦੇਖੋ ਕਿੰਨੀ ਵਧੀਆ, ਜਿੱਦਾਂ ਬਾਜ਼ਾਰ ਵਾਲੀ ਸਬਜ਼ੀ ਹੁੰਦੀ ਆ ਉਸ ਤਰੀਕੇ ਦੀ ਇਹ ਬਣੀ ਆ, ਬਿਲਕੁਲ ਉੱਦਾਂ ਦੀ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਭਟੂਰੇ। ਤੇ ਲਓ ਜੀ, ਹੁਣ ਆਪਾਂ ਭਟੂਰੇ ਬਣਾਉਂਦੇ ਆ ਜੀ, ਠੀਕ ਹੈ ਜੀ। ਡੋ ਆਪਣਾ ਬਿਲਕੁਲ ਐਨ ਵਧੀਆ ਲੱਗ ਗਿਆ। ਤੇ ਹੁਣ ਆਪਾਂ ਤੋੜਦੇ ਆ ਪੇੜੇ। ਤੇ ਲਓ ਜੀ, ਹੱਥਾਂ ਨੂੰ ਲਾਵਾਂਗੇ ਥੋੜ੍ਹਾ ਜਿਹਾ ਰਿਫਾਈਂਡ ਆਇਲ, ਠੀਕ ਹੈ ਜੀ। ਤੇ ਹੁਣ ਆਪਾਂ ਪੇੜੇ ਤੋੜਦੇ ਆ ਜੀ ਇਸ ਤਰੀਕੇ ਨਾਲ ਆਪਾਂ, ਠੀਕ ਹੈ ਜੀ। ਲੋ ਡੋ ਲੈਣਾ ਥੋੜ੍ਹਾ ਜਿਹਾ ਤੇ ਇਸ ਤਰੀਕੇ ਨਾਲ ਆਪਾਂ ਨੇ ਪੇੜਾ ਜਿਹੜਾ ਉਹ ਤੋੜ ਲੈਣਾ ਹੈ, ਠੀਕ ਹੈ ਜੀ। ਐਦਾਂ ਲੋਈਆਂ ਬਣਾ ਬਣਾ ਕੇ ਆਪਾਂ ਇਹਨੂੰ ਕਿਸੇ ਥਾਲੀ ਦੇ ਵਿੱਚ ਰੱਖੂਗੇ, ਪਰ ਥਾਲੀ ਦੇ ਥੱਲੇ ਜਿਹੜਾ ਆਪਾਂ ਨੇ ਥੋੜ੍ਹਾ ਜਿਹਾ ਆਇਲ ਲਾ ਲੈਣਾ ਤਾਂ ਜੋ ਪੇੜਾ ਹੈ ਜਿਹੜਾ ਉਹ ਚਿਪਕੇ ਨਾ।
ਠੀਕ ਹੈ ਜੀ। ਇਸ ਤਰੀਕੇ ਦੇ ਆਪਾਂ ਨੇ ਜਿੱਡੇ ਜਿੱਡੇ ਕੁ ਤੁਸੀਂ ਭਟੂਰੇ ਬਣਾਉਣੇ ਹੋਏ, ਠੀਕ ਹੈ ਜੀ, ਓਡੇ ਓਡੇ ਕੁ ਪੇੜੇ ਤੋੜ ਲਿਓ। ਜੇ ਬੜੇ ਭਟੂਰੇ ਬਣਾਉਣੇ ਹੋਏ, ਥੋੜ੍ਹੇ ਜਿਹੇ ਪੇੜੇ ਬੜੇ ਕਰ ਲਿਓ, ਨਹੀਂ ਥੋੜ੍ਹੇ ਛੋਟੇ ਰੱਖ ਲਿਓ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਨੇ ਜਿਹੜੇ ਸਾਰੀ ਪੇੜੇ ਆ ਉਹ ਤਿਆਰ ਕਰ ਲੈਣੇ ਆ, ਠੀਕ ਹੈ ਜੀ। ਐਨ ਸਾਫ਼ ਸਾਫ਼ ਕਰਨੇ ਆ ਤਾਂ ਜੋ ਭਟੂਰੇ ਵਧੀਆ ਬਣੇ, ਠੀਕ ਹੈ ਜੀ। ਇਸ ਤਰੀਕੇ ਦੇ ਪੇੜੇ ਆਪਾਂ ਨੇ ਤਿਆਰ ਕਰ ਲੈਣੇ ਆ। ਤੇ ਲਓ ਜੀ, ਪੇੜੇ ਆਪਾਂ ਨੇ ਤੋੜ ਲਏ ਆ ਜੀ। ਤੇ ਪੇੜਿਆਂ ਦੇ ਉੱਪਰ ਆਪਾਂ ਨੇ ਹਲਕਾ ਹਲਕਾ ਇਸ ਤਰੀਕੇ ਨਾਲ ਰਿਫਾਈਂਡ ਆਇਲ ਲਾਉਣਾ ਹੈ ਤਾਂ ਜੋ ਪੇੜੇ ਆ ਥੋੜ੍ਹੇ ਜਿਹੇ ਨਰਮ ਹੋ ਜਾਵੇ। ਤੇ ਇਹ ਪੇੜਿਆਂ ਨੂੰ ਵੀ ਆਪਾਂ ਨੇ ਢੱਕ ਕੇ ਤਕਰੀਬਨ 10 ਤੋਂ 12 ਮਿੰਟ ਜਿਹੜੀ ਰੈਸਟ ਦੇਣੀ ਹੈ, ਠੀਕ ਹੈ ਜੀ। ਜਦੋਂ ਆਪਾਂ ਪੇੜਿਆਂ ਨੂੰ ਰੈਸਟ ਦਿੰਦੇ ਆ ਨਾ, ਤਾਂ ਭਟੂਰੇ ਆ ਜਿਹੜੇ ਵਧੀਆ ਬਣਦੇ ਆ। ਸੋ ਇਸ ਤਰੀਕੇ ਨਾਲ ਆਪਾਂ ਨੇ ਪੇੜਿਆਂ ਦੇ ਉੱਪਰ ਜਿਹੜਾ ਰਿਫਾਈਂਡ ਆਇਲ ਲਾ ਕੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਿੰਦੇ ਆ ਜੀ 10 ਤੋਂ 12 ਮਿੰਟ ਵਾਸਤੇ। ਤੇ ਲਓ ਜੀ, ਹੁਣ ਆਪਾਂ ਬੇਲਦੇ ਆ ਜੀ ਭਟੂਰੇ। ਪੇੜੇ ਆਪਣੇ ਸੈੱਟ ਹੋ ਚੁੱਕੇ ਆ ਜੀ। ਆਪਾਂ ਨੇ ਇਸ ਤਰੀਕੇ ਨਾਲ ਇੱਕ ਪਲੇਟ ਲੈਣੀ ਹੈ, ਠੀਕ ਹੈ ਜੀ। ਇਹਨੂੰ ਪੁੱਠੇ ਪਾਸੇ ਤੇ ਰੱਖ ਕੇ ਉਹਨੂੰ ਆਪਾਂ ਰਿਫਾਈਂਡ ਆਇਲ ਲਾ ਲੂੰਗੇ ਤੇ ਬੇਲਣੇ ਨੂੰ ਵੀ ਰਿਫਾਈਂਡ ਆਇਲ। ਤੇ ਇਸ ਤਰੀਕੇ ਨਾਲ ਭਟੂਰੇ ਜਿਹੜੇ ਆਪਾਂ, ਠੀਕ ਹੈ ਜੀ, ਬੇਲ ਲੂੰਗੇ। ਤੁਸੀਂ ਲੰਬੇ ਭਟੂਰੇ ਵੀ ਬੇਲ ਸਕਦੇ ਹੋ ਤੇ ਗੋਲ ਭਟੂਰੇ ਵੀ ਬੇਲ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਭਟੂਰਾ ਜਦੋਂ ਬੇਲਣਾ, ਠੀਕ ਹੈ ਜੀ, ਨਾ ਹੀ ਜ਼ਿਆਦਾ ਉਹ ਪਤਲਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਮੋਟਾ। ਤੇ ਲਓ ਜੀ, ਇਸ ਤਰੀਕੇ ਨਾਲ ਜਿਹੜੇ ਭਟੂਰੇ ਆਪਾਂ ਬੇਲ ਲੈਂਦੇ ਆ ਜੀ ਹੁਣ। ਤੇ ਤੇਲ ਆ ਜਿਹੜਾ ਪੂਰਾ ਗਰਮ ਹੋਣਾ ਚਾਹੀਦਾ। ਜਦੋਂ ਵੀ ਆਪਾਂ ਨੇ ਤੇਲ ਦੇ ਵਿੱਚ ਭਟੂਰਾ ਛੱਡਣਾ ਏ, ਤੇਲ ਪੂਰਾ ਗਰਮ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਭਟੂਰਾ ਆਪਾਂ ਤੇਲ ਦੇ ਵਿੱਚ ਛੱਡੂਗੇ। ਆ ਲਓ ਜੀ, ਇਹਨੂੰ ਹਲਕਾ ਜਿਹਾ ਛੇੜੂਗੇ ਆਪਾਂ ਤੇ ਉਸ ਤੋਂ ਬਾਅਦ ਆਪਾਂ ਨੇ ਇਹਦੀ ਮਾਰਨੀ ਹੈ ਜੀ ਪਲਟੀ। ਪਲਟੀ ਮਾਰਨ ਤੋਂ ਬਾਅਦ ਫਿਰ ਆਪਾਂ ਇਹਦੇ ਉੱਪਰ ਤੇਲ ਆ ਜਿਹੜਾ ਹੌਲੀ ਹੌਲੀ ਪਾਉਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਭਟੂਰਾ ਜਿਹੜਾ ਆਪਣਾ ਐਨ ਪੂਰਾ ਫੁੱਲ ਕੇ ਤਿਆਰ ਹੋ ਜਾਊਗਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਆ ਜੀ। ਆਹ ਦੇਖੋ, ਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਕੜਾਹੀ ਦੇ ਵਿੱਚ ਜ਼ਿਆਦਾ ਬਹੁਤਾ ਤੇਲ ਵੀ ਨਹੀਂ ਪਾਉਣਾ ਹੈਗਾ, ਠੀਕ ਹੈ ਜੀ, ਤੇ ਬਹੁਤਾ ਘੱਟ ਵੀ ਨਹੀਂ, ਮੀਡੀਅਮ ਤੇਲ ਰੱਖਣਾ ਹੈ ਤੇ ਸੇਕ ਰੱਖਣਾ ਪੂਰਾ, ਠੀਕ ਹੈ ਜੀ। ਆਹ ਦੇਖੋ, ਭਟੂਰਾ ਐਨ ਪੂਰਾ ਐਨ ਕਿਵੇਂ ਫੁੱਲ ਗਿਆ ਬੁਲਬੁਲੇ ਵਾਂਗ। ਸੋ ਇਸ ਤਰੀਕੇ ਨਾਲ ਜਿਹੜੇ ਭਟੂਰੇ ਆ ਤੁਸੀਂ ਬਣਾ ਲਿਓ, ਠੀਕ ਹੈ ਜੀ। ਤੇ ਲਓ ਜੀ, ਇੱਕ ਭਟੂਰਾ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾਉਂਦਾ। ਤੇ ਲਓ ਜੀ, ਉਸੇ ਤਰੀਕੇ ਨਾਲ ਆਪਾਂ ਇੱਕ ਭਟੂਰਾ ਹੋਰ ਬੇਲਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਬੇਲ ਕੇ ਇਹਨੂੰ ਐਸੇ ਤਰੀਕੇ ਨਾਲ ਤੇਲ ਦੇ ਵਿੱਚ ਆਪਾਂ ਨੇ ਛੱਡਣਾ ਹੈ, ਠੀਕ ਹੈ ਜੀ। ਹਲਕਾ ਜਿਹਾ ਇਹਨੂੰ ਛੇੜੂਗੇ ਤੇ ਉਸ ਤੋਂ ਬਾਅਦ ਮਾਰਾਂਗੇ ਪਲਟੀ। ਪਲਟੀ ਮਾਰਨ ਤੋਂ ਬਾਅਦ ਇਸ ਤਰੀਕੇ ਨਾਲ ਇਹਦੇ ਉੱਪਰ ਆਪਾਂ ਤੇਲ ਪਾਵਾਂਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਬਚਾ ਕੇ ਪਾਇਓ ਕਿਉਂਕਿ ਤੇਲ ਆ ਕਈ ਵਾਰ ਉੱਪਰ ਵੀ ਪੈ ਸਕਦਾ ਹੈ। ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸੇਕ ਲਾਂਗੇ ਜੀ ਆਪਾਂ ਪਲਟੀ ਮਾਰ ਮਾਰ ਕੇ।
ਠੀਕ ਹੈ ਜੀ। ਤੇ ਲਓ ਜੀ, ਭਟੂਰਾ ਦੇਖੋ ਜੀ ਕਿੰਨਾ ਵਧੀਆ ਬਣਿਆ ਇਹ ਵੀ। ਸੋ ਇਸ ਤਰੀਕੇ ਨਾਲ ਜਿਹੜੇ ਸਾਰੇ ਭਟੂਰੇ ਬਣਾ ਕੇ ਕਰ ਲੂੰਗੇ ਆਪਾਂ ਤਿਆਰ। ਤੇ ਲਓ ਜੀ, ਭਟੂਰਿਆਂ ਦੀ ਪਲੇਟ ਆ ਜਿਹੜੀ ਲੱਗ ਕੇ ਰੈਡੀ ਆ ਜੀ। ਠੀਕ ਹੈ ਜੀ। ਛੋਲਿਆਂ ਦਾ ਕਲਰ ਦੇਖੋ ਕਿੰਨਾ ਪਿਆਰਾ, ਕਿੰਨਾ ਵਧੀਆ ਛੋਲਿਆਂ ਦਾ ਕਲਰ ਆਇਆ। ਤੇ ਇੱਧਰ ਆ ਗਿਆ ਜੀ ਸਲਾਦ ਤੇ ਨਾਲੇ ਅੰਬ ਦਾ ਅਚਾਰ ਆ ਗਿਆ ਜੀ। ਭਟੂਰੇ ਦੇਖੋ ਜੀ ਕਿੰਨੇ ਵਧੀਆ ਫੁੱਲੇ ਫੁੱਲੇ ਬਣੇ ਆ। ਸੋ ਇਸ ਤਰੀਕੇ ਨਾਲ ਜਿਹੜੇ ਤੁਸੀਂ ਘਰੇ ਭਟੂਰੇ ਬਣਾ ਕੇ ਤਿਆਰ ਕਰ ਸਕਦੇ ਹੋ। ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।